ਆਪ ਸਭ ਦਾ ਸਾਡੇ YouTube channel ਵਿੱਚ ਸਵਾਗਤ ਹੈ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਘੰਟੀ ਬਟਨ ਵਜਾਉਣਾ ਨਾ ਭੁੱਲਣਾ। ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਮਾਤਾ ਦੁਰਗਾ ਜੀ ਸ਼ੇਰ ਦੀ ਸਵਾਰੀ ਕਿਉਂ ਕਰਦੇ ਸਨ। ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਮਾਤਾ ਪਾਰਵਤੀ ਜੀ ਨੇ ਸ਼ਿਵ ਭੋਲੇ ਭੰਡਾਰੀ ਜੀ ਨੂੰ ਆਪਣੇ ਪਤੀ ਦੇ ਰੂਪ ਵਿੱਚ ਪਾਉਣ ਲਈ ਬਹੁਤ ਸਾਲ ਭਗਤੀ ਕੀਤੀ। ਭਗਤੀ ਦੇ ਫਲ ਸਰੂਪ ਮਾਤਾ ਪਾਰਵਤੀ ਜੀ ਦਾ ਵਿਆਹ ਸ਼ਿਵ ਭੋਲੇ ਭੰਡਾਰੀ ਜੀ ਨਾਲ ਹੋ ਗਿਆ। ਲੇਕਿਨ ਭਗਤੀ ਦੇ ਤੇਜ ਨਾਲ ਮਾਤਾ ਪਾਰਵਤੀ ਜੀ ਦਾ ਰੰਗ ਕਾਲਾ ਹੋ ਗਿਆ। ਮਾਤਾ ਪਾਰਵਤੀ ਅਤੇ ਸ਼ਿਵ ਭੋਲੇ ਭੰਡਾਰੀ ਜੀ ਦਾ ਵਿਆਹ ਹੋ ਗਿਆ। ਇੱਕ ਦਿਨ ਭੋਲੇ ਭੰਡਾਰੀ ਜੀ ਨੇ ਮਾਤਾ ਪਾਰਵਤੀ ਜੀ ਨੂੰ ਕਾਲੀ ਕਹਿ ਦਿੱਤਾ। ਮਾਤਾ ਪਾਰਵਤੀ ਜੀ ਨੂੰ ਗੁੱਸਾ ਆ ਗਿਆ ਅਤੇ ਮਾਤਾ ਪਾਰਵਤੀ ਜੀ ਕੈਲਾਸ਼ ਪਰਬਤ ਛੱਡ ਕੇ ਜੰਗਲਾਂ ਵਿੱਚ ਚਲੇ ਗਏ। ਮਾਤਾ ਪਾਰਵਤੀ ਜੰਗਲ ਵਿੱਚ ਬੈਠ ਕੇ ਭਗਤੀ ਕਰਨ ਲੱਗੇ। ਮਾਤਾ ਪਾਰਵਤੀ ਜੀ ਨੂੰ ਦੇਖ ਕੇ ਇੱਕ ਸ਼ੇਰ ਇੱਕ ਸ਼ੇਰ ਉੱਥੇ ਆ ਗਿਆ। ਸ਼ੇਰ ਨੇ ਜਦੋਂ ਮਾਤਾ ਪਾਰਵਤੀ ਜੀ ਨੂੰ ਭਗਤੀ ਕਰਦੇ ਦੇਖਿਆ ਅਤੇ ਸ਼ੇਰ ਮਾਤਾ ਪਾਰਵਤੀ ਜੀ ਦੇ ਕੋਲ ਹੀ ਬੈਠ ਗਿਆ। ਸ਼ੇਰ ਦੇਖ ਰਿਹਾ ਸੀ ਕਿ ਮਾਤਾ ਜੀ ਕਦੋਂ ਭਗਤੀ ਤੋਂ ਉੱਠਣਗੇ। ਸ਼ੇਰ ਮਾਤਾ ਜੀ ਦਾ ਇੰਤਜ਼ਾਰ ਕਰਦਾ ਰਿਹਾ ਅਤੇ ਮਾਤਾ ਜੀ ਕੋਲ ਬੈਠਾ ਰਿਹਾ। ਜਦੋਂ ਮਾਤਾ ਪਾਰਵਤੀ ਜੀ ਭਗਤੀ ਤੋਂ ਉੱਠੇ, ਮਾਤਾ ਪਾਰਵਤੀ ਜੀ ਨੇ ਦੇਖਿਆ ਕਿ ਸ਼ੇਰ ਕਿੰਨੀ ਨਲੀਮੀ ਨਾਲ ਉਹਨਾਂ ਦਾ ਇੰਤਜ਼ਾਰ ਕਰ ਰਿਹਾ ਸੀ। ਤਾਂ ਪਾਰਵਤੀ ਜੀ ਨੇ ਖੁਸ਼ ਹੋ ਕੇ ਸ਼ੇਰ ਨੂੰ ਆਪਣਾ ਵਾਹਨ ਬਣਾ ਲਿਆ। ਇਸ ਲਈ ਮਾਤਾ ਸ਼ੇਰਾਂ ਵਾਲੀ ਮਾਤਾ ਸ਼ੇਰ ਦੀ ਸਵਾਰੀ ਕਰਦੇ ਸਨ।